ਤਿੰਨ ਨੰਬਰ ਦੇ ਵਿੱਚ ਆ, ਤਿੰਨ ਬੇਸਾਂ ਦਾ ਡੈਕ ਲੱਗਿਆ, ਡੰਡਾ ਡਰਾਵਲ ਸਾਰੀ ਅਸੈਸਰੀ ਨਾਲ ਆ।
ਪਚਵੰਜਾ ਐਚ ਪੀ ਕੈਟਾਗਰੀ ਵਾਲਾ, ਬਾਰਾਂ ਗੁਣਾ ਤਿੰਨ, ਤਿੰਨ ਸਪੀਡ ਦੇ ਵਿੱਚ ਹੈ।
ਠੀਕ ਹੈ, ਠੀਕ ਹੈ, ਤਿੰਨ ਟਰੈਕਟਰ ਚੋਂ ਘੱਟ ਜੂ ਦਿੰਦਾ ਨਹੀਂ।
ਦਿੰਦਾ ਨਹੀਂ ਕੋਈ ਇਸ ਰੇਟ 'ਚ, ਇਹ ਵੀ ਗਾਰੰਟੀ ਹੈ
ਬਾਕੀ ਨੌ ਮਾਡਲ ਆ, ਟਾਇਰ ਜਮਾ ਨਵੇਂ ਆ। ਜਿਵੇਂ ਕਹੀਏ
ਯਾਰ ਬਾਈ। ਸਵਾ ਪੰਜ ਪੰਜ ਲੱਖ ਦੇ ਵਿਕਿਆ ਟਰੈਕਟਰ,
ਪੱਚੀ ਹਜ਼ਾਰ ਰੁਪਿਆ ਰੇਟ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ ਘੱਟ ਜੂ। ਪੱਚੀ ਹਜ਼ਾਰ ਰੁਪਏ ਉੱਡ ਗਿਆ, ਚੌਵੀ ਪੱਚੀ ਹੀ ਡਾ ਦਾਂਗੇ ਯਾਰ, ਹੋਰ ਦੱਸੋ।
ਪੱਚੀ ਡਾ ਦਿਆਂਗੇ ਯਾਰ, ਕੋਈ ਗੱਲ ਨਹੀਂ, ਛੱਬੀ ਕਰ ਦਿਆਂਗੇ, ਹੋਰ ਦੱਸ।
ਪੱਚੀ ਛੱਬੂ ਵੀ ਕਰ ਦਾਂਗੇ, ਚੱਕੋ ਮਿੱਤਰੋ ਸੱਬੂ ਵੀ ਡਾ ਦਾਂਗੇ ਹੁਣ ਤਾਂ।
ਇੰਨੇ ਦਾ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਦੇ ਵਿੱਚ, ਸੋ ਤਲਵੰਡੀ ਸਾਬੋ ਦੇ ਵਿੱਚ ਪਹੁੰਚੇ ਆ। ਬਾਈ ਕੁਲਵੀਰ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਸਾਫ ਤੇ ਸਸਤੇ ਟਰੈਕਟਰ ਜੇ ਮਿੱਤਰੋ ਤਲਵੰਡੀ ਸਾਬੋ ਦੇ ਵਿੱਚ ਲੈਣੇ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਤਾ। ਤੇ ਹੁਣ ਕਿਹੜੇ ਕਿਹੜੇ ਟਰੈਕਟਰ ਵੀਰ ਲੈ ਕੇ ਆਇਆ ਤੇ ਰੇਟ, ਮਾਡਲ, ਕੀ ਗੱਲਬਾਤ, ਉਹ ਸਾਰੀ ਜਾਣਕਾਰੀ ਲਵਾਂਗੇ ਬਾਈ ਕੁਲਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਕੁਲਵੀਰ, ਸਵਾਗਤ ਆ ਪੇਜ ਤੇ ਆਪਣੇ ਤੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਦਾ, ਸਵਾਗਤ ਹੈ ਤੁਹਾਡਾ।
ਜਿਵੇਂ ਕਹਿ ਦਈਏ ਝੋਨਾ ਲਾ ਕੇ ਹੁਣ ਦੁਬਾਰੇ ਲਾਉਣ ਦਾ ਟਾਈਮ ਆ ਗਿਆ, ਮੱਕੀ ਵਾਲਾ ਲਾਈ ਜਾਂਦੇ ਆ ਸਾਰੇ ਹਨਾ।
ਮੱਕੀ ਵਾਲਾ ਝੋਨੇ ਦਾ ਕੰਮ ਤਾਂ ਹਜੇ ਢਿੱਲੋਂ ਬਾਵਾ ਪਿਆ ਹੈ।
ਬਾਵਾ ਪਿਆ
ਇੱਕ ਰੱਬ ਐਤਕੀ ਮਿਹਰਬਾਨ ਹੈ ਨਹੀਂਗਾ ਤੇ ਉਧਰੋਂ ਸਰਕਾਰਾਂ ਵੀ ਪਰੇਸ਼ਾਨ ਕਰੀ ਜਾਂਦੀਆਂ, ਸਾਡੇ ਤਾਂ ਬਿਜਲੀ ਆਉਂਦੀ ਨਹੀਂ ਨਾ ਜੀ।
ਆਉਂਦੀ ਨਹੀਂ, ਬਦਲਾਅ ਨਹੀਂ ਹੋਇਆ ਫਿਰ ਇੱਧਰ, ਬਦਲਾਅ ਆਇਆ ਨਹੀਂ ਇੱਧਰ।
ਛੇ ਵਜੇ ਚੱਲ ਹੈ, ਬਦਲਾਅ ਸਾਡੇ ਤਾਂ ਜਮਾ ਨਹੀਂ ਆਇਆ, ਕਹਿਣੀ ਨਹੀਂ ਚਾਹੀਦੀ ਸੀ ਗੱਲ।
ਹਾਂ ਠੀਕ ਹੈ,
ਛੇ ਤੋਂ ਚੱਲਣੀ ਸੀ, ਛੇ ਵਜੇ ਚਲਾ ਕੇ ਦੋ ਮਿੰਟ ਕਹਿੰਦੇ ਜੀ ਪਾਵਰ ਕੱਟ ਅੱਠ ਵਜੇ, ਅੱਠ ਵਜੇ ਚਲਾਈ, ਸਾਢੇ ਨੌ ਫਿਰ ਕੱਟਤੀ।
ਠੀਕ ਹੈ।
ਤੇ ਕਿੱਥੋਂ ਬੰਦਾ ਝੋਨਾ ਲਾ ਲੂ, ਕਿੱਥੋਂ ਝੋਨਾ, ਫੁੱਲ ਪਰੇਸ਼ਾਨ ਹੈ।
ਜਿਵੇਂ ਕਹੀਏ ਕਿਸਾਨ ਪਰੇਸ਼ਾਨ ਆ। ਕਿਸਾਨ ਮਿੱਤਰੋ ਗੱਲ ਹੋਰ ਕਰੀਏ ਤਾਂ ਦੇਸ਼ ਦੀ ਰੀੜ੍ਹ ਦੀ ਹੱਡੀ ਦਾ ਕੰਮ ਕਰਦੇ ਆ, ਜਿਨ੍ਹਾਂ ਕਰਕੇ ਸਾਰਾ ਸਰਕਲ ਘੁੰਮਦਾ ਹੈਗਾ।
ਸਰਕਾਰਾਂ ਨੂੰ ਬੇਨਤੀ ਹੈ ਵੀ ਆਪਦਾ ਜਿਹੜਾ ਗੁੱਸਾ ਗਾਸਾ ਨਾ, ਉਹ ਤੁਸੀਂ ਲੀਡਰਾਂ ਤੇ ਕੱਢ ਲਿਆ ਕਰੋ ਤੇ ਕਿਸਾਨਾਂ ਦੇ ਨਾ ਕੱਢਿਆ ਕਰੋ, ਕਿਸਾਨਾਂ ਦੇ ਨਾ ਕੱਢਿਆ ਕਰੋ।
ਕਿਉਂਕਿ ਜਿਵੇਂ ਕਹਿ ਦਈਏ ਹਾਂ ਸਹੀ, ਕਿਸਾਨਾਂ ਦੇ ਨਾਂ ਕੱਢਿਆ ਕਰੋ।
ਜੇ ਕਿਸਾਨ ਉਲਟ ਹੋ ਗਏ ਨਾ ਤਾਂ ਫਿਰ ਗੱਲ ਹਿਸਾਬ 'ਚ ਨਹੀਂ ਹੋਣੀ।
ਤੇ ਹੁਣ ਜੇ ਸਹੀ ਗੱਲ ਆ।
ਹਾਂ,
ਤੇ ਹੁਣ ਜੇ ਗੱਲ ਕਰੀਏ ਆਹ ਟਰੈਕਟਰ ਦੀ, ਐਮ ਐਮ ਪੰਜ ਸੌ ਪੈਂਤੀ ਆ ਗਿਆ ਮਿੱਤਰੋ, ਮਾਈਲੇਜ ਮਾਸਟਰ ਐਮ ਐਮ ਦੀ ਫੁੱਲ ਫਾਰਮ ਆ ਤੇ ਲਿਖਿਆ ਵੀ ਪਿਆ। ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਆ, ਚੌਕੜਾ ਟਾਇਰਾਂ ਦਾ ਜਮਾ ਨਵਾਂ ਪਿਆ, ਮਾਡਲ ਵੀ ਨਵਾਂ ਲੱਗਦਾ ਟਰੈਕਟਰ, ਦੋ ਹਜ਼ਾਰ ਇੱਕੀ ਮਾਡਲ ਆ ਟਰੈਕਟਰ।
ਮਾਡਲ ਦੋ ਹਜ਼ਾਰ ਇੱਕੀ,
ਨੰਬਰ ਕਿੱਥੋਂ ਦਾ ਕੁਲਵੀਰ ਇਹਦਾ?
ਮੂਹਰੇ ਪਲੇਟ ਲੱਗੀ ਪਈ ਹੈ,
ਇਹ ਆ ਭਈਆ ਪੀ ਬੀ ਉਣਹੱਤਰ ਨੰਬਰ ਦੇ ਵਿੱਚ ਆ ਮਿੱਤਰੋ ਟਰੈਕਟਰ, ਪੰਜਾਬ ਨੰਬਰ ਆ ਤੇ ਕੰਡੀਸ਼ਨ ਜਮਾ ਓਕੇ। ਜੇ ਕਿ ਵੀਰ ਕਹਿੰਦਾ ਮੈਨੂੰ ਘੱਟ ਖਰਚ ਵਾਲਾ ਟਰੈਕਟਰ ਚਾਹੀਦਾ, ਵਰਤੋਂ ਵਾਲਾ ਚਾਹੀਦਾ, ਜਿਵੇਂ ਕਹਿੰਦੀ ਇਹ ਕੰਮ ਵੀ ਦੇਈ ਜਾਵੇ ਸਾਰੇ, ਤੇਲ ਵੀ ਘੱਟ ਖਾਵੇ ਹਨਾ।
ਤੇਲ ਖਰਚਾ ਘੱਟ ਹੈ, ਜ਼ਿਮੀਂਦਾਰੇ ਦੇ ਕੰਮ 'ਚ ਵੀ ਕੰਮ ਦਿੰਦਾ ਇਹ
ਤਾਂ ਮਿੱਤਰੋ ਠੀਕ ਹੈ, ਇਦੋਂ ਚੰਗਾ ਕੋਈ ਸੋਨਾਲੀਕਾ ਨਹੀਂ ਪੈਂਤੀ ਤੋਂ।
ਨਾ। ਇਹ ਐਮ ਐਮ ਇਹ ਪੈਂਤੀ ਐਚ ਪੀ ਕੈਟਾਗਰੀ 'ਚ ਆਉਂਦਾ, ਜਿਹੜਾ ਸਿਕੰਦਰ 'ਚ ਆ ਗਿਆ ਉਹ ਉਨਤਾਲੀ ਐਚ ਪੀ 'ਚ ਆਉਂਦਾ, ਉਨਤਾਲੀ ਐਚ ਪੀ 'ਚ ਆਉਂਦਾ।
ਹਾਂਜੀ, ਉਹ ਉਨਤਾਲੀ ਐਚ ਪੀ ਚ ਆਉਂਦਾ।
ਇਹਦਾ ਖਰਚਾ ਬਹੁਤ ਘੱਟ ਹੈ, ਆਈਸ਼ਰ ਕਰਕੇ ਹੀ ਖਰਚਾ ਇਹਦਾ ਸਾਰਾ।
ਠੀਕ ਹੈ, ਖਰਚਾ ਐਸਰ ਜਿੰਨੇ ਖਰਚਾ ਬਹੁਤ ਘੱਟ ਆ ਮਿੱਤਰੋ। ਤੇ ਹੁਣ ਇਹਦਾ ਰੇਟ ਆ ਜਿਹੜਾ ਚਾਰ ਲੱਖ ਪੱਚੀ ਹਜ਼ਾਰ ਰੁਪਇਆ, ਦੇਏਗਾ ਕਿੰਨੇ ਦਾ? ਜਿਵੇਂ ਹੁਣ ਕਿਸਾਨ ਤਾਂ ਪਰੇਸ਼ਾਨ ਆ ਤੇ ਇਧਰੋਂ ਪਰੇਸ਼ਾਨੀ ਥੋੜੀ ਜਿਹੀ ਘਟਾਈਏ ਆਪਾਂ।
ਪਰੇਸ਼ਾਨੀ ਦੀ ਇੱਕ ਗੱਲ ਹੈ ਢਿੱਲੋਂ,
ਹਾਂਜੀ
ਇੱਕੀ ਮਾਡਲ ਦੇ ਉੱਤੇ ਚਾਰ ਪੱਚੀ ਰੇਟ, ਬਸ ਕਹਿੰਦਾ ਤਾਂ ਹੈ ਨਹੀਂਗਾ ਮੈਂ।
ਹਾਂ ਠੀਕ ਹੈ,
ਆਪਾਂ ਵੀਡੀਓ 'ਚ ਅੱਗੇ ਚੱਲਦੇ ਆਂ, ਆਪਣੇ ਕੋਲ ਇੱਕ ਵੀਹ ਮਾਡਲ ਹੋਰ ਵੀ ਖੜਾ ਹੈਗਾ, ਆਪਾਂ ਰੇਟ ਦਿਖਾਵਾਂਗੇ ਉਹਦਾ।
ਠੀਕ ਹੈ, ਠੀਕ ਹੈ। ਇਹ ਕਿੰਨੇ ਕੁ ਦਾ ਦੇਏਗਾ? ਚੱਲ ਚਾਰ ਲੱਖ ਦਾ, ਪੱਚੀ ਹਜ਼ਾਰ ਰੁਪਇਆ ਰੇਟ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ ਘੱਟ ਜੂ।
ਇਹ ਚਾਰ ਲੱਖ ਦਾ ਦੇ ਦਾਂਗੇ।
ਤਾਂ ਆਪਾਂ ਤੁਹਾਨੂੰ ਮੋਟੇ ਤੌਰ ਤੇ ਐਂ ਕਹਿ ਸਕਦੇ ਹਾਂ, ਜੇ ਕੋਈ ਵੀਰ ਏਜੰਸੀ ਕੰਨੀ ਪੈਂਤੀ ਦਾ ਟਰੈਕਟਰ ਲੈਣ ਜਾਂਦਾ ਜਾਂ ਕੋਈ ਭੱਠੇ ਪੁੱਠੇ ਵਾਲਾ ਕੋਈ ਮੈਂ ਮੰਨ ਕੇ ਚਲੋ ਵੀਰ ਜਾਂਦਾ ਹਨਾ ਲੈਣ, ਤਾਂ ਆਹ ਟਰੈਕਟਰ ਲੈ ਜੀ।
ਇਹ 'ਚ ਸਹੂਲਤਾਂ ਵੀ ਸਾਰੀਆਂ, ਪਾਵਰ ਸਟੀਅਰਿੰਗ ਹੈ,
ਸਹੂਲਤਾਂ ਸਾਰੀਆਂ, ਪਾਵਰ ਸਟੀਅਰਿੰਗ ਆ ਤੇ ਤੇਲ ਬ੍ਰੇਕਾਂ,
ਤੇਲ ਬ੍ਰੇਕਾਂ ਹੈ, ਠੀਕ ਹੈ। ਇਹੀ ਚੀਜ਼ ਮੇਨ ਲੋੜੀ ਦੀ ਹੁੰਦੀ ਹੈ। ਗੇਅਰ ਸੈਂਟਰ ਹੈ, ਸਿੰਗਲ ਕਲੱਚ ਹੈ, ਆਪਾਂ ਭੁਲੇਖੇ 'ਚ ਨਹੀਂ ਰੱਖਦੇ ਗੱਲ ਨੂੰ।
ਠੀਕ ਹੈ, ਠੀਕ ਹੈ, ਸਿੰਗਲ ਕਲੱਚ ਆ, ਸੈਂਟਰ ਗੇਅਰ ਆ।
ਸੈਂਟਰ ਗੇਅਰ ਹੈ।
ਤੇ ਹੁਣ ਘੱਟ ਖਰਚੇ ਵਾਲੀ ਜਦੋਂ ਕਹਿੰਦੇ ਗੱਲ ਚੱਲੀ ਪਈ ਤੇ ਐਸਰ ਐਸਰ ਦਾ ਨਾਂ ਆਈ ਜਾਂਦਾ।
ਅੱਜ ਸਾਰੇ ਘੱਟ ਖਰਚੇ ਵਾਲੇ ਹੀ ਆ, ਆ ਜਾਂਦਾ।
ਬਾਈ ਮਾਡਲ ਆ, ਤੇਈ ਦੀ ਕਾਪੀ ਆ। ਤੇ ਬਾਕੀ ਕੰਡੀਸ਼ਨ ਦੇਖੋ ਮਿੱਤਰੋ ਟਰੈਕਟਰ ਦੀ, ਪਾਵਰ ਪਲੱਸ ਆ ਤੇ ਇਹ ਵੀ ਪਾਵਰ ਸਟੀਅਰਿੰਗ ਆ।
ਇਹ ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ 'ਚ ਹੈ ਵੀ।
ਠੀਕ ਹੈ,
ਜਿਹੜਾ ਆਈਸ਼ਰ ਦੇ ਵਿੱਚ ਟੌਪ ਮਾਡਲ ਆਉਂਦਾ ਨਾ ਅੱਜ ਦੋ ਸੌ ਇਕਤਾਲੀ, ਉਹ ਹੈ ਇਹ।
ਠੀਕ ਹੈ।
ਸਾਰਾ ਕੁਝ ਨਾਲ,
ਤੇ ਇੱਧਰਲੇ ਪਾਸੇ ਲੈ ਕਿਰਾ ਮਾੜਾ ਜਿਹਾ ਕੈਮਰਾ ਸਤਨਾਮ ਸਿੰਘ, ਇੱਧਰ ਮਾਰਾ ਦੇ ਹੁੱਕ ਦੇਖ, ਜਮਾ ਉਵੇਂ ਪਈ ਆ, ਜਿਵੇਂ ਕਹਿ ਦਈਏ ਲਿਆ ਕੇ ਸਿੱਧਾ ਜਿਹਾ ਲਾਇਆ ਲੱਗਦਾ। ਮੋਟੇ ਮੋਟੇ ਕੰਮ ਕੋਈ ਨਹੀਂ ਲਾਇਆ, ਡੰਡਾ ਤੇ ਫੱਟੀ ਵੀ ਉਵੇਂ ਪਈ ਆ, ਤੇ ਫੱਟੀ ਤੋਂ ਵੀ ਰੰਗ ਨਹੀਂ ਲਿਆ ਹਾਲੇ ਤੱਕ, ਤੇ ਜਮਾ ਨਵੇਂ ਪਿਆ, ਜਿਵੇਂ ਕਿਤੇ ਚੌਵੀ ਚੱਲਦਾ ਤੇ ਬੰਦੇ ਨੇ ਚਲਾਇਆ ਵੀ ਥੋੜਾ।
ਸਾਰਾ ਕੁਝ ਫਤਰੀ। ਨਹੀਂ ਨਹੀਂ ਨਹੀਂ, ਨਵਾਂ ਹੀ ਹੈ ਟਰੈਕਟਰ, ਗਿਣਤੀ ਦੇ ਘੰਟੇ ਚੱਲਿਆ ਇਹ,
ਕਿੰਨੇ ਘੰਟੇ ਚੱਲਿਆ ਇਹ?
ਘੰਟੇ ਚੱਲਿਆ ਇਹ ਪੰਜ ਸੌ ਤੇ ਅੱਸੀ।
ਪੰਜ ਸੌ ਅੱਸੀ ਘੰਟੇ ਚੱਲਿਆ ਮਿੱਤਰੋ ਆਹ ਦੋ ਸੌ ਇਕਤਾਲੀ।
ਮੈਨੂਫੈਕਚਰਿੰਗ ਬਾਈ ਹੈ, ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਨਵਾਂ ਨਿਕਲਿਆ, ਰਜਿਸਟ੍ਰੇਸ਼ਨ ਤੇਈ ਮਾਡਲ ਮੰਨ, ਤੇਈ ਦੀ ਕਾਪੀ।
ਠੀਕ ਹੈ, ਠੀਕ ਹੈ, ਨਵਾਂ ਨਿਕਲਿਆ, ਤੇਈ ਮਾਡਲ ਹੀ ਕਹਿ ਸਕਦੇ, ਤੇਈ ਦੀ ਵੀ ਕਾਪੀ ਆ। ਤਿੰਨ ਲੱਖ ਤੇ ਪਝੱਤਰ ਹਜ਼ਾਰ ਡਿਮਾਂਡ ਆ ਹੁਣ ਇਹਦੀ। ਇਹ ਕਿੰਨੇ ਦਾ ਬਣ ਜੂ?
ਯਾਰ ਸਾਢੇ ਚਾਰ ਦਾ ਨਵਾਂ ਹੈ।
ਠੀਕ ਹੈ,
ਹੁਣ ਜਿਹੜੇ ਬੰਦੇ ਨੇ ਏਜੰਸੀ 'ਚ ਜਾ ਕੇ ਲੈਣਾ ਇਹਨੂੰ, ਹੁਣ ਕਮਰਸ਼ੀਅਲ ਬੰਦੇ ਨਹੀਂ ਹੈ।
ਹਾਂ
ਜ਼ਿਮੀਂਦਾਰ ਦੇ ਵਿੱਚ ਜਿੱਥੇ ਤਾਂ ਨਰਮ ਏਰੀਆ, ਨਰਮ ਏਰੀਆ 'ਚ ਤਾਂ ਦਿੰਦਾ ਕੰਮ ਵਧੀਆ, ਝੋਨੇ ਏਰੀਆ 'ਚ ਟਰੈਕਟਰ ਇਹ ਕੰਮ ਦੇਣੋਂ ਹਟ ਗਿਆ, ਕਿਉਂਕਿ ਮਗਰ ਅਗਲਾ ਕਹਿੰਦਾ ਰੋਟਾਵੇਟਰ ਖਿਚਾਉਣਾ ਜਾਂ ਸੁਹਾਗਾ ਮਾਰਨਾ, ਥੋੜਾ ਜਿਹਾ ਪ੍ਰੋਬਲਮ ਆਉਂਦੀ ਹੈ।
ਹਾਂ, ਠੀਕ ਹੈ, ਠੀਕ ਹੈ,
ਕਮਰਸ਼ੀਅਲ ਕੰਮ ਦੇ ਵਿੱਚ ਬਹੁਤ ਵਧੀਆ ਟਰੈਕਟਰ, ਤੇ ਜਿਹਨੇ ਸਾਢੇ ਚਾਰ ਲਾਉਣ ਜਾਣਾ ਉਹ ਚੁੱਪ ਕਰਕੇ ਇੱਧਰ ਹੀ ਆ ਜਾਏ।
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਕਿੰਨੇ ਦਾ ਦੇਵਾਂਗੇ?
ਇਹ ਆਪਾਂ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ, ਪੱਚੀ ਉਹਨਾਂ ਕੀ ਲੋਨ ਫੰਡ ਆਧਾਰ ਕਾਰਡ ਨਾਲ ਹੀ ਦੇ ਦਾਂਗੇ ਹੁਣ ਤਾਂ।
ਇਹ ਤੇ ਲੋਨ ਫਾਈਨੈਂਸ ਵੀ ਉਹਨਾਂ ਕੀ ਹੋ ਜੂ, ਤਿੰਨ ਲੱਖ ਰੁਪਏ ਤੇ ਲੋਨ ਫਾਈਨੈਂਸ ਵੀ ਹੋ ਜੂ। ਤੇ ਆਧਾਰ ਕਾਰਡ ਨਾਲ ਇੱਕ ਗੱਲ ਹੋਰ ਹੈ, ਆਧਾਰ ਕਾਰਡ ਤੋਂ ਮੈਂ ਗੱਲ ਚੱਲੀ ਸੀ, ਦੋ ਤਿੰਨ ਮੰਡੀਆਂ ਹੋ ਗਈਆਂ ਇਹੋ ਜਿਹੇ ਕੇਸ ਆਏ ਆ, ਬੰਦੇ ਆ ਜਾਂਦੇ ਆ, ਕੱਲ ਆਧਾਰ ਕਾਰਡ ਹੀ ਹੁੰਦਾ ਕੋਲੇ, ਸਾਈ ਸੱਪਾ ਵੀ ਨਹੀਂ ਕਰਦੇ, ਮਗਰੋਂ ਸਿਬਲ ਵਗੈਰਾ ਵੀ ਨਹੀਂ ਆਉਂਦੇ।
ਹਾਂ, ਹੂੰ,
ਕੱਲੇ ਆਧਾਰ ਕਾਰਡ ਨਾਲ ਨਹੀਂ ਗੱਡੀ ਚੱਲਣੀ, ਵੀਹ ਪੰਜਾਹ ਸੱਠ ਹਜ਼ਾਰ ਰੁਪਏ ਨਾਲ ਚਾਹੀਦਾ, ਪੱਚੀ ਹਜ਼ਾਰ ਰੁਪਏ ਦਾ ਬਾਈ ਜੀ ਫਾਈਲ ਖਰਚਾ ਲੱਗਦਾ, ਦਸ ਹਜ਼ਾਰ ਰੁਪਇਆ ਤਾਂ ਬੀਮਾ ਲੱਗੂ ਟਰੈਕਟਰ ਤੇ, ਤੇ ਛੇ ਸੱਤ ਹਜ਼ਾਰ ਰੁਪਇਆ ਟਰਾਂਸਫਰ ਖਰਚਾ ਹੈ, ਪੈਂਤੀ ਸੌ ਰੁਪਇਆ ਐਚ ਪੀ ਚੜ੍ਹਦੀ ਕਾਪੀ ਤੇ, ਕੁਛ ਕਾਗਜ਼ਾਂ ਦਾ ਖਰਚਾ, ਕੁੱਲ ਮਿਲਾ ਕੇ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਖਰਚਾ ਬਾਈ ਜੀ ਫਾਈਲ ਖਰਚਾ ਲੱਗਦਾ, ਜਿਹੜਾ ਕਿ ਸੌਦੇ ਤੋਂ ਅੱਡ ਹੁੰਦਾ।
ਸਹੀ ਗੱਲ ਆ, ਸਹੀ ਗੱਲ ਆ। ਠੀਕ ਹੈ, ਠੀਕ ਹੈ, ਠੀਕ ਹੈ,
ਕਈ ਵਾਰੀ ਹੁਣ ਤੇ ਵੀਰ ਗਏ ਆਪ ਹੀ ਹੋਏ, ਆਪ ਤੋਂ ਹੋਈ ਗੱਲ ਕਮਰਾ ਯਾਰ ਆਧਾਰ ਕਾਰਡ ਲਿਆਓ ਟਰੈਕਟਰ ਲੈ ਜਾਓ।
ਹਾਂ
ਹੁਣ ਮੰਨ ਲਾ ਆਪਾਂ ਟਰੈਕਟਰ ਦੇਤਾ ਤਿੰਨ ਲੱਖ ਚਾਲੀ ਹਜ਼ਾਰ ਦਾ, ਸਪੋਜ਼ ਕਰ ਲਾ, ਲੋਨ ਹੋ ਗਿਆ ਤੇ ਸਾਢੇ ਤਿੰਨ ਲੱਖ ਰੁਪਇਆ ਆ, ਤਿੰਨ ਲੱਖ ਰੁਪਇਆ ਮਗਰ ਰਹਿ ਗਿਆ ਚਾਲੀ ਹਜ਼ਾਰ ਰੁਪਇਆ, ਚਾਲੀ ਹਜ਼ਾਰ ਨਾਲ ਨਹੀਂ ਗੱਡੀ ਚੱਲਣੀ, ਰੁਪਇਆ ਸੱਤਰ ਹਜ਼ਾਰ ਚਾਹੀਦਾ।
ਹਾਂ, ਸਾਢੇ ਤਿੰਨ ਲੱਖ ਦਾ, ਹਾਂ, ਚਾਲੀ ਹਜ਼ਾਰ। ਠੀਕ ਹੈ, ਫਾਈਲ ਖਰਚੇ ਹੋ ਜਾਂਦੇ ਆ।
ਉਹ ਜਿਹੜਾ ਫਾਈਲ ਖਰਚਾ ਲੱਗੂਗਾ, ਉਹ ਕਰਕੇ ਵੀਰਾਂ ਨੂੰ ਬੇਨਤੀ ਆ ਵੀ ਘੱਟੋ ਘੱਟ ਸੱਠ ਪੈਂਹਠ ਹਜ਼ਾਰ ਰੁਪਇਆ ਕੋਲੇ ਹੈਗਾ ਤਾਂ ਟਰੈਕਟਰ ਲੈਣ ਦੀ ਸੋਚਿਓ, ਤੇ ਨਹੀਂ ਫਾਇਦਾ ਨਹੀਂਗਾ।
ਤੇ ਇਹ ਫੇਰ ਆਇਓ, ਨਹੀਂ ਫਾਇਦਾ ਨਹੀਂ।
ਨਹੀਂ ਆਪਾਂ ਗੱਲ ਯਾਰ ਸਪਸ਼ਟੀਕਰਨ ਦਾ ਫਾਇਦਾ ਹੁੰਦਾ ਹੈਗਾ।
ਤੇ ਦੋ ਸੌ ਇਕਤਾਲੀ ਮਿੱਤਰੋ, ਜਿਵੇਂ ਬਾਈ ਨੇ ਕਿਹਾ, ਕਹਿੰਦਾ ਵੱਡੇ ਕੰਮ ਤਾਂ ਨਹੀਂ ਦਿੰਦਾ, ਪਰ ਇਹ ਛੋਟੇ ਕੰਮ ਸਾਡੇ ਵਾਲੇ ਏਰੀਏ, ਜਿਵੇਂ ਝੋਨੇ ਵਾਲਾ ਏਰੀਆ ਆ ਗਿਆ ਬਰਨਾਲਾ ਸਾਰੀ ਲਗਭਗ ਨਰਮਾ ਬਹੁਤ ਘੱਟ ਲੱਗਦਾ, ਤੇ ਉੱਥੇ ਸਪਰੇਅ ਵਾਲਾ ਪੰਪ ਚਲਾਉਣਾ ਤੇਲ ਖਰਚਾ ਜਮਾ ਨਹੀਂ, ਬੂਮਰ ਚਲਾਉਣਾ ਤੇਲ ਖਰਚਾ ਜਮਾ ਨਹੀਂ।
ਨਰਮਾ ਬਹੁਤ ਘੱਟ ਬੂਮ ਚਲਾਉਣਾ।
ਕਿਸੇ ਵੀਰ ਦਾ ਡੇਅਰੀ ਵਾਲਾ ਕੰਮ ਆ, ਕੱਖ ਪੱਟਾ ਲਿਆਉਣਾ ਜਾਂ ਚਾਰ ਵੱਧ ਪੱਟ ਕੇ ਲਿਆਉਣਾ, ਤੇਲ ਖਰਚਾ ਜਮਾ ਨਹੀਂ, ਕਿ ਨਹੀਂ?
ਐ ਤਾਂ ਹੁਣ ਜਿਹਨੇ ਭੱਠੇ ਦੇ ਵਿੱਚ ਕੱਚੀ ਚਨਾਈ ਤੇ ਲਾਉਣਾ, ਕੱਚੀ ਭਰਾਈ ਤੇ, ਉੱਥੇ ਸਾਰੇ ਦਿਨ 'ਚ ਪੰਜ ਸੌ ਰੁਪਏ ਤੇਲ ਦਾ ਬਚਾ ਦੂਗਾ।
ਨਿੱਕੇ ਨਿੱਕੇ ਕੰਮਾਂ ਨੂੰ। ਹਾਂ ਠੀਕ ਹੈ। ਜਿਵੇਂ ਕਹਿ ਦਈਏ ਕਿਸੇ ਗੱਲ ਨੂੰ ਦੋ ਸੌ ਇਕਤਾਲੀ ਹਜੇ ਵੀ ਵਿਕਦਾ, ਉਨਾ ਹੀ ਵਿਕਦਾ, ਮਰਦੇ ਹੀ ਨਹੀਂ।
ਉਵੇਂ ਤਾਂ ਇਹ ਇਹ ਤਾਂ ਮਰਦਾ ਹੀ ਨਹੀਂ,
ਤੇ ਇੱਕ ਗੱਲ ਹੋਰ ਆ, ਜਿਵੇਂ ਪੁਰਾਣਾ ਬੰਦੇ ਕਹਿੰਦੇ ਆ ਹਨਾ, ਕਹਿੰਦਾ ਬਾਕੀਆਂ ਦੇ ਪਿਸਟਨ ਛੋਟਾ ਹੁੰਦਾ ਤੇ ਇੱਕ ਹੀ ਹੁੰਦਾ ਤੇ ਐਡਾ ਪਿਸਟਨ ਹੁੰਦਾ ਇਹਦੇ, ਤਾਂ ਹੀ ਜ਼ੋਰ ਮਾਰਦਾ, ਵੱਡਾ ਪਿਸਟਨ ਹੁੰਦਾ ਇਹਦੇ।
ਜ਼ੋਰ ਤਾਂ ਬਹੁਤ ਮਾਰਦਾ ਇਹ, ਪਿਸਟਨ ਵੱਡਾ ਹੁੰਦਾ
ਤੇ ਇੱਧਰ ਆ ਗਿਆ ਜੀ ਮਹਿੰਦਰਾ ਯੁਵਰਾਜ ਹੈ। ਤੇ ਮਿੱਤਰੋ ਕੰਡੀਸ਼ਨ ਦੇਖੋ ਟਰੈਕਟਰ ਦੀ ਪੂਰੀ ਚੰਗੀ ਪਈ ਆ। ਫਰੰਟ ਟਾਇਰ ਜਮਾ ਨਵੇਂ ਨੇ, ਬੈਕ ਟਾਇਰ ਵੀ ਜਮਾ ਨਵੇਂ। ਕਰੀਏ ਸੱਤਰ ਅੱਸੀ ਪੈਸੇ ਪਏ ਆ। ਮਾਡਲ ਕਿੰਨਾ ਇਹ? ਇਹ ਨੌ ਮਾਡਲ, ਨੌ ਮਾਡਲ ਆ।
ਇਹਦੇ ਲਿਖਿਆ ਨਹੀਂ,
ਇਹ ਹੈ ਕਿਹੜਾ?
ਮਾਰ ਸਰਚ ਮਾਰ ਮਾੜਾ ਜਿਹਾ ਜ਼ੋਰ ਦੇ।
ਕੱਲਾ ਮਹਿੰਦਰੀ ਲਿਖਿਆ ਪਿਆ। ਦੋ ਸੌ ਪਝੱਤਰ ਹੈ ਕਿ ਚਾਰ ਸੌ ਪਝੱਤਰ ਹੈ?
ਨਾ ਨਾ ਮਹਿੰਦਰਾ ਜਵਰਾਜ ਇਹ ਦੋ ਸੌ ਪਚਵੰਜਾ ਨਹੀਂ ਆਉਂਦਾ ਜਿਹੜਾ ਲੀਲੀ ਮਹਿੰਦਰੀ ਆਉਂਦੀ ਹੁੰਦੀ ਸੀ, ਉਹ ਉਹਦੀ ਸੋਧੀ ਹੈ ਇਹ, ਉਹੀ ਹੈ ਇਹ, ਇਹ ਰੰਗ ਚੇਂਜ ਹੋ ਗਿਆ।
ਅੱਛਾ ਯੁਵਰਾਜ, ਇਹ ਕਿੰਨਾ ਆਉਂਦਾ ਹੈ? ਆਪਾਂ ਮਹਿੰਦਰੀ ਦੇਖੀ ਸੀ ਉਹ ਪਿਛਲੀ ਵਾਰ, ਉਹੀ ਆ।
ਹਾਂ, ਉਹਦੇ ਚ ਸੀਗਾ ਕਲੌਸ ਕਰਦਾ, ਨਹੀਂ ਇਹ ਚ ਫਰਕ ਹੈ, ਉਹਦੇ ਚ ਕਲੌਸ ਕਰਦਾ ਇੰਜਨ ਸੀਗਾ, ਇਹਦੇ ਚ ਡੀਆਈ ਦਾ ਆਪਦਾ ਮਹਿੰਦਰੇ ਦਾ ਮੈਂ ਆਪਦਾ, ਬਾਕੀ ਸੇਮ ਹੀ ਸਾਰਾ ਸਿਸਟਮ।
ਠੀਕ ਹੈ, ਜਿਵੇਂ ਕਹਿ ਦਈਏ ਉਹਦਾ ਉੱਪਰਲਾ ਮਾਡਲ ਆ ਗਿਆ ਇਹ। ਹੂੰ ਠੀਕ ਹੈ, ਇਹਦਾ ਆਪਦਾ ਦੋ ਸੌ ਪੈਂਹਠ ਪਝੱਤਰ ਵਾਲੀ।
ਹਾਂ, ਇਹ ਦੋ ਸੌ ਪਚਵੰਜਾ ਹੈ,
ਠੀਕ ਹੈ, ਇਹ ਹੈਗਾ ਜੀ ਦੋ ਸੌ ਪਚਵੰਜਾ ਮਹਿੰਦਰਾ ਤੇ ਨੌ ਮਾਡਲ ਆ।
ਦੋ ਸਿਲੰਡਰ ਦੇ ਵਿੱਚ ਆ ਗਿਆ ਤੇ ਇਹ ਵਧੀਆ ਟਰੈਕਟਰ ਹੈ।
ਹਾਂ
ਇਹ ਵੀ ਉਹ ਇੱਕੋ ਕੰਮ ਵਾਲੀ ਆ ਸਾਰੇ ਇਹ।
ਠੀਕ ਹੈ,
ਇਹ ਇਹ ਮੰਨ ਕੇ ਚੱਲ ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਚੰਗਾ, ਕਿਉਂ ਉਹਦੀ ਲਿਫਟ ਬਹੁਤ ਵਧੀਆ ਹੁੰਦੀ ਹੈ।
ਠੀਕ ਹੈ, ਸਹੀ ਗੱਲ ਆ,
ਲਿਫਟ ਵੱਡੀ ਆ ਗਈ, ਦੋ ਸੌ ਪੈਂਹਠ ਵਾਲੀ ਆ ਗਈ, ਚਾਰ ਸੌ ਪਝੱਤਰ ਵਾਲੀ ਸੇਮ ਹੀ ਲਿਫਟ ਆ ਗਈ ਸਾਰੇ।
ਸਹੀ ਗੱਲ ਆ।
ਤੇ
ਲੈਫਟ ਆ ਗਈ ਮਿੱਤਰੋ ਵੱਡੀ ਤੇ ਕੰਮ ਦਿੰਦਾ ਇਹ ਵੀ ਸਾਰੇ, ਤੇ ਖਰਚਾ ਇਹਦਾ ਵੀ ਘੱਟ ਆ।
ਸੈਲਫ ਸਟਾਰਟ ਹੈ, ਰੇਡੀਏਟਰ ਲੱਗਿਆ ਤੇ ਸਾਰਾ ਕੰਮ ਦਿੰਦਾ, ਪੂਰੇ ਕੰਮ ਦਿੰਦਾ।
ਤੇ ਮਹਿੰਦਰਾ ਵਾਲਿਆਂ ਦੀ ਇੱਕ ਖੂਬੀ ਆ, ਟਰਾਲੀ ਤੇ ਜ਼ੋਰ ਇਹਨਾਂ ਦਾ ਛੋਟਾ ਚਾਹੇ ਵੱਡਾ ਬਾਹਲੇ ਮਾਰਦੇ ਆ।
ਇਹ ਟਰਾਲੀ ਦੇ ਹੱਕ ਨੂੰ ਬਣੇ ਹੀ ਟਰਾਲੀ ਵਾਲਾ ਹੈ, ਬਾਣੀ ਦਾ ਟਰਾਲੀ
ਬੜੀਆਂ ਟਰਾਲੀ ਵਾਲਾ ਤੇ ਇਹਨਾਂ ਦੇ ਅਰਜਨ ਵੀ ਜ਼ੋਰ ਮਾਰਦਾ ਤੇ ਇਹ ਵੀ ਟਰਾਲੀ ਤੇ ਬੜਾ ਜ਼ੋਰ ਮਾਰਦਾ।
ਇਹ ਇਹ ਵੀ ਪੂਰਾ ਮਾਰਦਾ ਜ਼ੋਰ ਤਾਂ।
ਕੱਲਾ ਬੰਦਾ ਉੱਤੇ ਬੈਠਾ ਐ ਜੇ ਕਰ ਦਿੰਦਾ ਵੀ ਯਾਰ ਖੜਾ ਹੋ ਗਿਆ ਉੱਤੇ ਨਾ ਜੇ ਕਿਤੇ, ਹਨਾ।
ਇਹ ਤਾਂ ਯਾਰ ਜ਼ਿਮੀਂਦਾਰ ਦੇ ਘਰੇ ਆ।
ਠੀਕ ਹੈ, ਹੂੰ
ਹੁਣ ਜਿਵੇਂ ਝੋਨਾ ਲੱਗ ਗਿਆ, ਅੱਜ ਟੈਂਕੀ ਭਰ ਦਿਓ, ਝੋਨਾ ਵੱਢ ਦੂਗਾ, ਇਹਦੀ ਟੈਂਕੀ ਨਹੀਂ ਮੁੱਕਦੀ, ਕਿਉਂਕਿ ਕੰਮ ਕਿੰਨਾ ਹੁੰਦਾ ਤੋਰੇ ਫਿਰ ਜਿਹਦਾ ਖਰਚਾ ਹੀ ਹੈ ਨਹੀਂਗਾ।
ਠੀਕ ਹੈ, ਜਿਵੇਂ ਮਰਜ਼ੀ ਤੋਰੇ ਫਿਰ ਵਾਲੇ ਕੰਮ ਲਈ ਚਲੋ। ਹੁਣ ਇਹਦੀ ਡਿਮਾਂਡ ਹੈਗੀ ਇੱਕ ਲੱਖ ਉਣਹੱਤਰ ਹਜ਼ਾਰ। ਨੰਬਰ ਕਿੱਥੋਂ ਦਾ ਇਹ?
ਨੰਬਰ ਇਹਦਾ ਹਰਿਆਣੇ ਦਾ ਮੂਹਰੇ ਲਿਖਿਆ ਪਿਆ,
ਐਚ ਆਰ ਸਤਾਈ ਨੰਬਰ ਦੇ ਵਿੱਚ ਆ। ਤੇ ਇਹ ਕਿੰਨੇ ਕੁ ਦਾ ਬਣ ਜੂ? ਇੱਕ ਲੱਖ ਉਣਹੱਤਰ ਹਜ਼ਾਰ ਡਿਮਾਂਡ ਆ।
ਰੇਟ ਹੀ ਜਾਇਜ਼ ਲਿਖਿਆ ਯਾਰ ਜਮਾ।
ਨਹੀਂ ਜਾਇਜ਼ ਨਹੀਂ।
ਕਿਉਂ ਨੌ ਮਾਡਲ ਟਰੈਕਟਰ ਹੈ ਦਾ
ਹੁਣ ਇਹ ਦੱਸ ਬਣੂ ਕਿੰਨੇ ਦਾ? ਆਪਾਂ ਜਿਹੜਾ ਤੂੰ ਇੱਥੇ ਏਅਰ ਕਲੀਨਰ ਤੇ ਕੁਲਵੀਰ ਸਿੰਘ ਲਿਖਿਆ ਜਾਂਦਾ ਨਾ, ਉਹਦਾ ਮੌਤ ਹੁੰਦੀ ਹੈ, ਜਿਵੇਂ ਕਿ ਮੰਗਿਆ ਮਿਲਦੀ ਨਹੀਂ ਹੁੰਦੀ, ਹਨਾ।
ਨਹੀਂ ਮੌਤ ਨਾ ਕਹੇ, ਆਪਣੇ ਮਾਣ ਹੈ ਨਹੀਂਗਾ।
ਹਾਂ, ਤੇ ਇਹ ਹੁਣ ਕਿੰਨੇ ਦਾ ਦੇ? ਹੂੰ
ਬੰਦੇ ਤਾਂ ਸਾਰੇ ਦੁਨੀਆ ਯਾਰ ਧੀਂਗ ਤੋਂ ਧੀਂਗ ਪਈ ਹੈ ਨਾ, ਕੰਮ ਕਰਦੇ ਆ, ਪਰ ਰੇਟ ਪੱਖੋਂ ਤਾਂ ਯਾਰ ਆਪਣਾ ਚੈਲੰਜ ਹੈਗਾ
ਠੀਕ ਹੈ। ਨਹੀਂ ਰੇਟ ਤਾਂ ਆਪਣਾ ਉਹ ਵੀ ਘੱਟ ਹੁੰਦਾ, ਤੇ ਹੁਣ ਆਪਾਂ ਇੰਨੇ ਦਾ ਤਾਂ ਦੇਣਾ ਨਹੀਂ ਨਾ, ਕਿੰਨੇ ਦਾ ਦੇਂਗਾ?
ਯਾਰ, ਜਮੇ ਹੀ ਜਾਇਜ਼। ਪਰ ਅਸੀਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟਰ ਦੇ ਦਾਂਗੇ। ਹਾਂ,
ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ ਮਿੱਤਰੋ ਇਹ ਟਰੈਕਟਰ ਮਿਲ ਜੂ। ਟਰੈਕਟਰ ਦੇ ਵਿੱਚੋਂ ਡਿਸਕਾਊਂਟ ਕਰਤਾ ਬਾਈ ਨੇ, ਜਿਵੇਂ ਕਿ ਇਹ ਲਿਖਿਆ ਪੂਰਾ ਪੂਰਾ ਸੀ ਪਹਿਲਾਂ।
ਟਾਇਰ ਵੀ ਨਵੇਂ ਆ, ਹੈ ਚਾਰੇ ਦੇਸੀ, ਗੱਲ ਕਰ ਵੀ ਕੰਮ ਦੇਣਗੇ, ਆ ਦੂਰੋਂ ਭੁਲੇਖਾ ਨਹੀਂ ਛੱਡ ਦੇਗੇ ਬੰਦੇ ਨੂੰ, ਦੱਸ ਦਈਏ ਵੀ ਟਾਇਰ ਦੇ ਦੇਸੀ ਨੇ ਤੇ ਕਈ ਵਾਰੀ ਅਗਲਾ ਕਹਿੰਦੇ ਯਾਰ ਤੂੰ ਮੈਨੂੰ ਟਾਇਰ ਨਵੇਂ ਦੱਸੇ ਸੀ, ਬੰਦਾ ਆ ਜਾਂਦਾ ਚੱਲ ਜੇ ਦੱਸਣ ਚ ਨਵੇਂ ਹੈਗੇ ਨੇ, ਉਹ ਵੀ ਨੱਬੇ ਪੈਸੇ ਟਾਇਰ, ਪਰ ਕੀ ਹੈ ਵੀ ਦੇਸੀ ਕੰਪਨੀ ਦੇ, ਦੇਸੀ ਦੱਸਣਾ ਜ਼ਰੂਰੀ ਹੈਗਾ, ਭੁਲੇਖੇ ਨਹੀਂ ਰੱਖ।
ਟਾਇਰ ਨਵੇਂ ਆ, ਕੰਮ ਦੇਣਗੇ। ਠੀਕ ਹੈ, ਠੀਕ ਹੈ, ਠੀਕ ਹੈ ਨਾ, ਆਪਾਂ ਫਰੰਟ ਨਵੇਂ ਕਿਆ ਨਵੇਂ ਹੈਗੇ ਆ। ਹਾਂ, ਠੀਕ ਹੈ, ਦੇਸੀ ਦੇ। ਆ ਗਿਆ ਜੀ ਵੀਹ ਮਾਡਲ, ਇਹ ਵੀ ਪਾਵਰ ਸਟੀਅਰਿੰਗ ਆ। ਇਹ ਸਿੰਪਲ ਆ ਗਿਆ, ਇਹ ਸਿੰਪਲ ਆ ਗਿਆ ਜੀ।
ਨਹੀਂ, ਇਹ ਸਿੰਪਲ ਸਟੀਅਰਿੰਗ ਹੈ,
ਦੋ ਸੌ ਇਕਤਾਲੀ ਵੀਹ ਮਾਡਲ ਦੇ ਵਿੱਚ ਆ।
ਐਕਸਟਰਾ ਹੈਗਾ।
ਤੇ ਮਿੱਤਰੋ ਇਹ ਟਰੈਕਟਰ ਚੱਲਿਆ ਤੇ ਸਿਰਫ ਇੱਕ ਸੌ ਤਿਹੱਤਰ ਘੰਟੇ ਤੇ ਵੱਧਦਾ ਇਹ ਸਤਾਰਾਂ ਸੌ ਤੀਹ
ਨਹੀਂ, ਸਤਾਰਾਂ ਸੌ ਤੇ ਤਿੰਨ, ਸਤਾਰਾਂ ਸੌ ਤੀਹ ਘੰਟੇ ਚੱਲਿਆ,
ਸਤਾਰਾਂ ਸੌ ਤੀਹ ਘੰਟੇ ਚੱਲਿਆ ਮਿੱਤਰੋ ਇਹ ਟਰੈਕਟਰ। ਨੰਬਰ ਕਿੱਥੋਂ ਦਾ ਇਹਦਾ?
ਮੂਹਰੇ ਲਿਖਿਆ ਪਿਆ।
ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ ਮਿੱਤਰੋ, ਵੀਹ ਮਾਡਲ ਆ।
ਪਹਿਲੇ ਘਰ ਦਾ ਟਰੈਕਟਰ ਆਇਆ ਸਤਨਾਮ ਹੈ,
ਠੀਕ ਹੈ, ਤੇ ਇਹਦੀ ਅਸੈਸਰੀ ਡੰਡਾ ਫੱਟੀ
ਸਾਰਾ ਕੁਝ ਨਾਲ ਲੱਗਿਆ, ਚੈੱਕ ਕਰ ਲਾ, ਦੇ ਲਾ ਗੇੜਾ ਚਾਰ ਸਪੇਰੇ ਦੇ ਉੱਤੋਂ ਦੀ ਵੀ
ਚੈੱਕ ਕਰ ਲਿਆ, ਜੇ ਨਾ ਹੋਇਆ ਤਾਂ ਵੀ ਲੈ ਲਾਂਗੇ ਬਾਈ ਕੁਲਵੀਰ ਤੇ, ਤਾਂ ਆਪਣਾ ਇੰਨਾ ਕਿ ਜ਼ੋਰ ਹੈਗਾ ਹਨਾ।
ਤਾਂ ਦੇਵਾਂਗੇ ਵੀਰੇ। ਜਿਹੜੀ ਗੱਲ ਕਹੀ ਤੀ, ਚਾਰ ਸਪੇਰੇ ਵੀਰੇ ਗੇੜਾ ਮਾਰ ਦੇ, ਪਿੱਛੇ ਵੀ ਗੇੜਾ ਦਵਾ ਦੇ।
ਡੰਡਾ ਫੱਟੀ ਤਾਂ ਡੰਡਾ ਫੱਟੀ ਸਾਰਾ ਕੁਝ ਹੈਗਾ ਮਿੱਤਰੋ। ਵੀਹ ਮਾਡਲ ਆ, ਤਿੰਨ ਲੱਖ ਸਤਾਈ ਹਜ਼ਾਰ ਦਾ ਹੁਣ ਹੋ ਗਈ ਡਿਮਾਂਡ।
ਪਹਿਲੇ ਬੰਦੇ ਤੋਂ ਹੀ ਲਿਆ ਟਰੈਕਟਰ ਆਪਾਂ, ਟਾਇਰ ਟੋਟ ਸਭ ਕੁਝ ਨਾਲ ਦਾ, ਹਜੇ ਤੱਕ ਇਕੱਲੇ ਬ੍ਰੇਕਾਂ ਦਾ ਕੰਮ ਹੋਇਆ ਟਰੈਕਟਰ ਦੇ, ਕਿਤੇ ਕਲਮ ਦਾ ਨਿਸ਼ਾਨ ਨਹੀਂ, ਗਰੰਟੀ ਹੈ ਇਸ ਚੀਜ਼।
ਠੀਕ ਹੈ, ਠੀਕ ਹੈ, ਤਿੰਨ ਸਤਾਈ ਡਿਮਾਂਡ। ਹੁਣ ਕਿੰਨੇ ਦਾ ਬਣ ਜੂ ਇਹ?
ਇੱਕ ਟਰੈਕਟਰ ਪਿੱਛੇ ਛੱਡ ਕੇ ਆਪਾਂ ਆਏ ਆ, ਤੇਈ ਮਾਡਲ ਦਾ ਕਿੰਨਾ ਰੇਟ ਸੀਗਾ?
ਉਹਦਾ ਅਸੀਂ ਤਿੰਨ ਲੱਖ ਪਤਾ ਨਹੀਂ ਕਿੰਨਾ ਯਾਰ ਉੱਤੇ।
ਤਿੰਨ ਪਝੱਤਰ।
ਹਾਂ, ਇਹ ਵੀਹ ਮਾਡਲ ਆ, ਤਿੰਨ ਸਤਾਈ।
ਇਹ ਵੀਹ ਮਾਡਲ ਹੈ, ਇਹਦਾ ਰੇਟ ਕਿੰਨਾ? ਤੇ ਫੇਰ ਹਜੇ ਵੀ ਤੂੰ ਪੁੱਛੀ ਜਾਂਦਾ, ਹਜੇ ਵੀ ਪੁੱਛਦਾ
ਇਹ ਕਿੰਨੇ ਦਾ ਬਣੂ ਹੁਣ? ਐਂ ਪੁੱਛਦਾ ਮੇਰੇ ਤਾਂ, ਇੱਥੇ ਲਿਖਿਆ ਨਹੀਂ ਨਾ ਅਸੀਂ ਮੰਨਣਾ, ਜਿਹੜਾ ਇੱਥੇ ਲਿਖਿਆ ਉਹ ਤਾਂ ਮੰਨਣਾ ਹੀ ਨਹੀਂ।
ਹੈ। ਜਿੰਨੇ ਦਾ ਲਿਖਿਆ ਟਰੈਕਟਰ ਉਨੇ ਦਾ ਹੀ ਹੈ।
ਹਾਂ ਹਾਂ, ਕਿੰਨੇ ਦਾ ਆਪਾਂ ਕਿੰਨੇ ਦਾ ਦਵਾਂਗੇ ਫਿਰ ਵੀ?
ਆਪਾਂ ਤਿੰਨ ਲੱਖ ਤੇ ਦਸ ਹਜ਼ਾਰ ਦਾ ਰੇਟ ਦੇ ਦਾਂਗੇ,
ਸਤਾਰਾਂ ਹਜ਼ਾਰ ਰੁਪਿਆ ਰੇਟ ਘੱਟ ਜੂ ਮਿੱਤਰੋ ਆਹ ਇਸ ਦੇ ਵਿੱਚ।
ਹੋਰ ਵੀ ਮਾਨਤਾਨ ਕਰ ਦਿਆਂਗੇ ਯਾਰ ਦੂਰੋਂ ਚੱਲ ਕੇ ਆਉਣ ਵਾਲੇ ਬੰਦੇ ਨੂੰ, ਕੋਈ ਗੱਲ ਨਹੀਂ।
ਲੈ ਮਿੱਤਰੋ, ਹੋਰ ਵੀ ਮਾਨਤਾਨ ਹੋ ਜੂ। ਤੇ ਹੁਣ ਅੱਗੇ ਆ ਗਿਆ ਜੀ ਹਾਲੈਂਡ। B K T ਦੇ ਟਾਇਰ ਨੇ ਮਿੱਤਰੋ ਜਮਾਂ ਨਵੇਂ, ਮਗਰਲੇ ਟਾਇਰ ਦੇਖੋ ਜਮਾਂ B K T ਦੇ ਜਮਾਂ ਨਵੇਂ ਟਾਇਰ ਨੇ। ਤੇ ਸਿਟੀ ਵਾਲਾ ਹਾਲੈਂਡ ਆ ਗਿਆ ਜੀ। ਇਹ ਮਾਡਲ ਕਿੰਨਾ?
ਜਿੰਨਾ ਕਿਤੇ ਸਮਾਨ ਲੱਗਿਆ ਨਾ, ਇੰਨਾ ਜੇ ਰਵਾਉਣ ਜਾ ਵੜ ਗਏ ਤੇ ਲੱਖ ਰੁਪਏ ਨੂੰ ਦੋ ਗੁੱਟੀਆਂ ਪੰਜਾਹ ਪੰਜਾਹ ਹਜ਼ਾਰ ਦੀਆਂ ਬਾਪੂ ਦੀਆਂ ਉੱਡ ਜਾਂਦੀਆਂ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅਸੈਸਰੀ ਜਿੰਨਾ ਕੁਛ ਲੱਗਿਆ ਨਾਲ ਹੀ ਦੇਣਾ, ਨਾਲ ਹੀ ਮਿਲੂ ਮਿੱਤਰੋ।
ਨਾਲ ਹੀ ਦੇਣਾ ਹੈ।
ਨੌ ਮਾਡਲ ਆ ਤੇ
ਅੱਜ ਕੱਲ ਹਰ ਇੱਕ ਬੰਦੇ ਨੂੰ ਨੌਲੇਜ ਹੈ।
ਪੀ ਬੀ ਜ਼ੀਰੋ ਤਿੰਨ ਨੰਬਰ ਦੇ ਵਿੱਚ ਆ, ਤਿੰਨ ਬੇਸਾਂ ਦਾ ਡੈਕ ਲੱਗਿਆ, ਡੰਡਾ ਡਰਾਵਲ ਸਾਰੀ ਅਸੈਸਰੀ ਨਾਲ ਆ।
ਪੰਦਰਾਂ ਇੰਚ ਤਿੰਨ ਬੇਸਾਂ।
ਇੱਧਰ ਮਾਰਦੀ ਦੇਖ ਸਕਦੇ ਹੋ ਮਿੱਤਰੋ, ਡੰਡਾ ਫੱਟੀ ਸਾਰਾ ਕੁਛ ਉਹਨੂੰ ਮਿਲੂਗਾ। ਜਿਹੜੀ ਕਿੱਲੀ ਨਹੀਂ ਹੈਗੀ ਉਹ ਵੀ ਪਵਾ ਲਾਂਗੇ ਬਾਈ ਕੁਲਵੀਰ ਤੋਂ।
ਨਹੀਂ ਨਹੀਂ ਉਹ ਨਹੀਂ ਗੱਲ, ਆਪਾਂ ਜਦੋਂ ਉਹ ਨਹੀਂ ਤੀਹ ਹਜ਼ਾਰ ਦਾ ਲਾਉਣਾਗਾ, ਉਹ ਕੰਮ ਨਹੀਂ, ਇਹ ਤਾਂ ਕਰਨਾ ਹੀ ਨਹੀਂ।
ਠੀਕ ਹੈ, ਤੇ ਕਮੀਆਂ ਕੱਢ ਦਾਂਗੇ ਸਾਰੀਆਂ। ਪੀ ਬੀ ਜ਼ੀਰੋ ਤਿੰਨ ਨੰਬਰ ਦੇ ਵਿੱਚ ਆ ਮਿੱਤਰੋ ਤੇ ਨੌ ਮਾਡਲ ਦੇ ਵਿੱਚ ਆ।
ਤੇਰੀ ਸਪੀਡ ਹੈ, ਮਾਡਲ ਇਹ ਪਲੱਸ ਵਾਲਾ, ਪਚਵੰਜਾ ਐਚ ਪੀ ਕੈਟਾਗਰੀ ਵਾਲਾ, ਬਾਰਾਂ ਗੁਣਾ ਤਿੰਨ, ਥ੍ਰੀ ਸਪੀਡ ਦੇ ਵਿੱਚ ਹੈ, ਪਚਵੰਜਾ ਐਚ ਪੀ ਦੇ ਵਿੱਚ ਆ ਗਿਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਤਿੰਨ ਸਪੀਡ ਪਚਵੰਜਾ ਐਚ ਪੀ ਵਾਲਾ ਆ ਗਿਆ ਇਹ ਸੱਤੀ ਦੀ, ਇਹ ਸੱਤੀ ਦੀ ਮਿੱਤਰੋ ਪਚਵੰਜਾ ਐਚ ਪੀ ਵਾਲਾ ਆ ਗਿਆ। ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਇਹ ਦੱਸ ਕਿੰਨੇ ਦਾ ਬਣੂ ਹੁਣ ਟਰੈਕਟਰ?
ਵਿਕ ਜਾਂਦਾ ਸੀ, ਅੱਜ ਸੀਜ਼ਨ ਠੰਡਾ ਹੈ, ਇੰਨੇ ਦਾ ਤਾਂ ਵੇਚ ਦਿੰਦੇ।
ਠੰਡਾ ਹੁਣ ਕਿੰਨੇ ਦਾ ਬਣੂ?
ਵੇਚਿਆ ਪੰਜ ਲੱਖ ਦਾ ਵੇਚਿਆ ਸੀ ਇਹਦੇ ਨਾਲ।
ਅਸੀਂ ਤਾਂ ਠੰਡੇ 'ਚ ਹੀ ਪੁੱਛਾਂਗੇ ਕਿੰਨੇ ਦਾ ਬਣੂ।
ਇਹ ਯਾਰ ਜਿਹੋ ਜਿਹਾ ਸਮਾਂ ਉਹੋ ਜਿਹਾ ਚੱਲੀ ਜਾਊਗਾ।
ਹਾਂ, ਕਿੰਨੇ ਦਾ ਬਣੂ ਹੁਣ ਇਹ?
ਟਰੈਕਟਰ ਦੇ ਦਿਆਂਗੇ ਯਾਰ ਚਾਰ ਲੱਖ ਤੇ ਪੈਂਹਠ ਹਜ਼ਾਰ।
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਮਿੱਤਰੋ ਟਰੈਕਟਰ ਮਿਲ ਜੂ। ਤੀਹ ਹਜ਼ਾਰ ਰੁਪਏ ਵਾਂਗੂ ਘੱਟ ਜੂ ਟਰੈਕਟਰ ਤੋਂ।
ਪੈਂਹਠ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਮਿੱਤਰੋ ਟਰੈਕਟਰ ਮਿਲ ਜੂ। ਕੰਡੀਸ਼ਨ ਪੂਰੀ ਚੰਗੀ ਆ, ਕਾਪੀ ਕਾਗਜ਼ ਓਕੇ ਮਿਲਣਗੇ।
ਬਾਈ ਚਿੱਪ ਵਾਲੀ ਕਾਪੀ ਆ, ਬਠਿੰਡਾ ਨੰਬਰ ਹੈ, ਕਮੀ ਹੈ ਨਹੀਂ ਕੋਈ।
ਤੇ ਬਾਕੀ ਕਾਗਜ਼ ਪੱਤਰ ਓਕੇ ਮਿਲਣਗੇ ਆਪਣੇ ਤੋਂ, ਕਾਗਜ਼ ਪੱਤਰ ਮਿਲਣਗੇ ਤੁਹਾਨੂੰ ਓਕੇ।
ਮੈਂ ਕਹਿੰਦਾ ਗਾਰੰਟੀ ਹੈ ਯਾਰ ਉਸ ਚੀਜ਼ ਦੀ।
ਤੇ ਅੱਗੇ ਆ ਗਿਆ A C E ਚਾਰ ਸੌ ਪੰਜਾਹ, ਏਸ ਏਸ ਚਾਰ ਸੌ ਪੰਜਾਹ ਚੌਦਾਂ ਮਾਡਲ ਦੇ ਵਿੱਚ ਆ।
ਇਸ ਇਸ
ਤੇ ਟਰੈਕਟਰ ਦੀ ਕੰਡੀਸ਼ਨ ਮਿੱਤਰੋ ਵਧੀਆ ਪਈ ਆ, ਚੰਗੀ ਪਈ ਆ, ਟਾਇਰ ਵੀ ਚੰਗੇ ਪਏ ਆ ਹਨਾ।
ਟਾਇਰ ਪੂਰੀ ਚੰਗੇ ਆ, ਡਬਲ ਕਲੱਚ 'ਚ ਹੈ, ਤੇਲ ਬ੍ਰੇਕਾਂ 'ਚ ਹੈ।
ਤੇ ਠੀਕ ਹੈ, ਡਬਲ ਕਲੱਚ ਆ, ਤੇਲ ਬ੍ਰੇਕਾਂ ਤੇ ਦੋ ਲੱਖ ਤੇ ਬਹੱਤਰ ਹਜ਼ਾਰ ਰੁਪਿਆ ਡਿਮਾਂਡ ਆ, ਚੌਦਾਂ ਮਾਡਲ ਦੇ ਵਿੱਚ ਆ।
ਚੌਦਾਂ ਮਾਡਲ ਟਰੈਕਟਰ ਹੈ, ਚਾਰ ਸਪਰੇ ਗੇੜਾ ਦੇ ਲਾ। ਮੂਹਰਲੇ ਟਾਇਰ ਨਵੇਂ ਅੰਗ 'ਚ ਹੈ, ਮਗਰਲੇ ਪਚੱਤਰ ਅੱਸੀ ਪੈਸੇ ਆ,
ਠੀਕ ਹੈ,
ਇਹ ਕਮੀ ਕੋਈ ਨਹੀਂ।
ਠੀਕ ਹੈ। ਇਹ ਕਿੰਨੇ ਕੁ ਦਾ ਬਣ ਜੂ ਵੀਰ?
ਯਾਰ ਚੌਦਾਂ ਮਾਡਲ ਟਰੈਕਟਰ ਆਸ਼ੇ ਦਾ ਮੁੱਲ ਹੀ ਮੰਗਿਆ,
ਹਾਂ, ਮਨ ਤਾਂ ਸਿੱਧਾ ਗਿਆ ਤੇ ਹੁਣ ਬਣੂ ਕਿੰਨੇ ਦਾ ਉਹ ਦੱਸ ਆਪਾਂ ਕਿੰਨੇ ਦਾ ਦਵਾਂਗੇ?
ਇਹ ਢਾਈ ਲੱਖ ਦਾ ਦੇ ਦਾਂਗੇ ਟਰੈਕਟਰ।
ਢਾਈ ਲੱਖ ਰੁਪਏ ਦਾ ਮਿੱਤਰੋ ਟਰੈਕਟਰ ਮਿਲ ਜੂ ਤੁਹਾਨੂੰ, ਦੋ ਲੱਖ ਬਹੱਤਰ ਹਜ਼ਾਰ ਰੁਪਿਆ ਡਿਮਾਂਡ ਆ, ਬਾਈ ਹਜ਼ਾਰ ਰੁਪਿਆ ਰੇਟ ਘੱਟ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਹੁਣ ਤੁਹਾਨੂੰ ਜਿਵੇਂ ਕਹਿ ਦਈਏ ਜਿਹੜਾ ਟੌਰੀ ਟਰੈਕਟਰ ਲਾ ਲਈਏ ਹਨਾ, ਜਿਵੇਂ ਮੰਡੀ ਦੇ ਵਿੱਚ ਗੱਲਾਂ ਜਿਹੀਆਂ ਹੁੰਦੀਆਂ ਹੁੰਦੀਆਂ, ਕਹਿੰਦੇ ਸਭ ਤੋਂ ਵੱਧ ਸੋਹਣਾ ਫਾਰਮ ਟਰੈਕ ਆ, ਦੂਜੇ ਦੂਜੇ ਨੰਬਰ ਤੇ ਅੱਠ ਸੌ ਪਚਵੰਜਾ ਹਨਾ, ਹੁਣ ਉਹਦੇ ਕੋਲ ਆ ਗਏ ਫਾਰਮ ਟਰੈਕ, ਇਹ ਆ ਗਿਆ ਪੰਤਾਲੀ ਦਾ।
ਵਾਕਈ ਸੋਹਣਾ ਹੈ ਫਾਰਮ ਟਰੈਕ। ਹਾਂ, ਇਹਦੇ ਮਾਰ ਕੈਮਰਾ
ਬਾਕੀ ਘੋੜਾ ਬੰਪਰ ਲੱਗਿਆ ਜੀ, ਫਾਰਮ ਟਰੈਕ ਆ ਗਿਆ ਪੰਤਾਲੀ ਦਾ, ਮਾਡਲ ਹੈਗਾ ਬਾਰਾਂ।
ਇੱਧਰ ਵੀ ਸਾਰੇ, ਇੱਧਰ ਬੰਪਰ ਤੇ ਦੇ ਦਾ ਜੀ ਗੇੜਾ ਪਹਿਲਾਂ ਤਾਂ।
ਠੀਕ ਹੈ, ਬੰਪਰ ਬੰਪਰ ਪੂਰੇ ਸ਼ੌਂਕ ਨਾਲ ਲੱਗਿਆ ਵਾ ਮਿੱਤਰੋ। ਤੇ ਡੰਡਾ ਤੇ ਫੱਟੀ ਨਾਲ ਆ ਘੋੜਾ ਬੈ ਘੋੜਾ ਬੰਪਰ ਲੱਗਿਆ ਵਾ।
ਬੰਪਰ ਸ਼ੌਂਕ ਨਾਲ ਨਹੀਂ ਲੱਗਿਆ, ਘੋੜਾ ਬੰਪਰ ਤੂੰ ਭੁੱਲ ਗਿਆ, ਰੰਗ ਚਿੱਟਾ ਅੱਜ,
ਫਾਰਮ ਟਰੈਕ ਪੰਤਾਲੀ ਐਚ ਪੀ ਦੇ ਵਿੱਚ ਆ, ਬਾਰਾਂ ਮਾਡਲ ਆ, ਡਬਲ ਕਲੱਚ ਆ, ਤਿੰਨ ਸਾਢੇ ਤਿੰਨ ਲੱਖ ਡਿਮਾਂਡ ਆ।
ਡਬਲ ਕਲੱਚ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਡਬਲ ਹੈ।
ਠੀਕ ਹੈ, ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ ਹਰਿਆਣੇ ਦਾ।
ਐਚ ਆਰ ਨੰਬਰ ਦੇ ਵਿੱਚ ਆ।
ਮਗਰਲੇ ਟਾਇਰ ਜਮਾ ਤਾਜੇ ਨੇ ਸੀਏਟ ਕੰਪਨੀ ਦੇ, ਮੂਹਰਲੇ ਬੀਕੇਟੀ ਦੇ ਸੀ ਪੰਜਾਹ ਸੋਲਾਂ ਵਾਲੇ ਆ, ਸੀ ਪੰਜਾਹ ਸੋਲਾਂ ਦੇ ਵੱਡੇ ਟਾਇਰ ਆ।
ਠੀਕ ਹੈ, ਛੇ ਪੰਜਾਹ ਸੋਲਾਂ ਵਾਲੇ। ਤੇ ਹੁਣ ਸਾਢੇ ਤਿੰਨ ਲੱਖ ਤਾਂ ਹੋ ਗਈ ਡਿਮਾਂਡ, ਕਿੰਨੇ ਦਾ ਬਣੂ ਇਹ ਟਰੈਕਟਰ?
ਜਾਇਜ਼ ਡਿਮਾਂਡ ਹੈ ਯਾਰ, ਕਮੀ ਨਹੀਂ ਹੈਗੀ ਟਰੈਕਟਰ 'ਚ, ਹੀਰਾ ਹੈ।
ਨਹੀਂ ਬਣੂ ਕਿੰਨੇ ਦਾ, ਡਿਮਾਂਡ ਨਹੀਂ ਹੈ। ਨਹੀਂ ਫੇਰ ਵੀ ਹੁਣ ਜਦੋਂ ਬੰਦਾ ਆ ਹੀ ਗਿਆ ਵੀ ਯਾਰ ਘਰ ਸਾਡਾ ਹੱਲ, ਉਹ ਹੱਲ ਦਾ ਸੁਣ ਜਮਾ ਸਿਰੇ ਵਾਲਾ ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ।
ਤਿੰਨ ਲੱਖ ਤੇ ਤਿੰਨ ਲੱਖ ਤੇ ਤੀਹ ਹਜ਼ਾਰ ਦਾ ਜਿਹੜਾ ਹੋਰ ਮਾਨਤਨ ਕਰ ਦਿਆਂਗੇ ਉਹਦਾ।
ਮਾਨ ਤਾਨ ਹੋਰ ਵੀ ਕਰ ਦਾਂਗੇ। ਤੇ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ। ਜਿਵੇਂ ਕਿ ਇਹ ਟਰੈਕਟਰ ਦੀ ਕੰਡੀਸ਼ਨ ਦੇਖੋ ਪਹਿਲਾਂ ਤਾਂ, ਸਾਰਾ ਰੰਗ ਪੇਂਟ ਦੇਖੋ, ਜਮਾ ਰੀਜਨਲ ਪਿਆ ਟਰੈਕਟਰ ਸਾਰਾ, ਟਾਇਰ ਜਮਾ ਨਵੇਂ ਆ,
ਟਰੈਕਟਰ ਬੋਲਦਾ, ਚਾਰ ਸਪਰੇ ਕੈਮਰਾ ਮਾਰ ਦੇ। ਟਾਇਰ ਮਗਰਲੇ ਦਾ ਜਮਾ ਤਾਜੇ ਆ, ਮੂਹਰਲੇ ਹੈਗੇ ਪਚਾਸੀ ਤੋਂ ਨੱਬੇ ਪੈਸੇ।
ਸੀਏਟ ਕੰਪਨੀ ਦੇ ਟਾਇਰ ਲੱਗੇ ਵਾ ਜਮਾ ਨਵੇਂ ਮਿੱਤਰੋ।
ਹਾਂ, ਜਮਾ ਨਵੇਂ।
ਤੇ ਹੁਣ ਆ ਜਾਈਏ ਪੈਂਤੀ ਕਨੀ ਨੂੰ,
ਪੈਂਤੀ ਗੰਨੀ ਹੋ ਜਾ,
ਸੋਨਾਲੀਕਾ ਆ ਗਿਆ ਜੀ ਪੈਂਤੀ ਦਾ, ਨੰਬਰ ਹੈਗਾ ਹਰਿਆਣਾ ਤੇ ਮਾਡਲ ਹੈਗਾ ਵੀਹ, ਵੀਹ ਮਾਡਲ ਦੇ ਵਿੱਚ ਆ, ਸਿਕੰਦਰ ਪੈਂਤੀ ਦਾ ਆ ਗਿਆ ਮਿੱਤਰੋ ਇਹ। ਤੇ ਹੁਣ ਕਿੰਨੀ ਡਿਮਾਂਡ ਹੈ ਇਹਦੀ?
ਵੇਖ ਲੈ ਉੱਤੇ ਲਿਖੀ ਪਈ ਹੈ।
ਚਾਰ ਲੱਖ ਤਰਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਮਿੱਤਰੋ। ਪੰਪ ਪੰਪ ਤੇ ਇੱਧਰ ਮਾਰਦੀ ਕੈਮਰਾ, ਜਮਾ ਸੀਲਡ ਪਿਆ, ਕਿਸੇ ਪਾਸੇ ਕੋਈ ਚਾਬੀ ਨਹੀਂ ਲੱਗੀ।
ਚੰਗਾ ਟਰੈਕਟਰ ਆ, ਸਾਰਾ ਕੁਝ ਨਾਲ ਦਾ, ਟਰੈਕਟਰ 'ਚ ਕਮੀ ਹੈ ਨਹੀਂ ਕੋਈ ਵੀ। ਡਬਲ ਕਲੱਚ ਹੈ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਹੈ।
ਤੇ ਕਿੰਨੇ ਦਾ ਬਣੂ, ਕਿੰਨੇ ਦਾ ਬਣ ਜੂ?
ਇਹ ਉਨਤਾਲੀ ਐਚ ਪੀ ਕੈਟਾਗਰੀ 'ਚ ਆ ਗਿਆ।
ਠੀਕ ਹੈ, ਤੇ ਚਾਰ ਲੱਖ ਤੇ ਤਰਵੰਜਾ ਹਜ਼ਾਰ ਤਾਂ ਹੋਊਗੀ ਡਿਮਾਂਡ।
ਇੰਨੇ ਦਾ ਵੇਚਣਾ ਸੀ, ਮੰਦਾ ਮਾਰ ਗਿਆ, ਮੰਦਾ ਮਾਰ ਗਿਆ, ਪੂਰਾ ਹੀ ਮਾਰ ਗਿਆ ਹੁਣ ਤਾਂ।
ਮੰਦਾ ਤਾਂ ਮਾਰ ਗਿਆ, ਹੁਣ ਕਿੰਨਾ ਕੁ ਮਾਰ ਗਿਆ ਉਹ ਦੱਸ, ਹੁਣ ਕਿੰਨੇ ਦਾ ਦੇਗਾ?
ਹੁਣ ਦੇ ਦਾਂਗੇ ਪੈਂਤੀ ਹਜ਼ਾਰ।
ਤਰਵੰਜਾ ਡਿਮਾਂਡ ਆ ਮਿੱਤਰੋ, ਪੈਂਤੀ ਹਜ਼ਾਰ ਰੁਪਏ ਦਾ ਮਿਲ ਜੂ ਟਰੈਕਟਰ। ਤੇਈ ਹਜ਼ਾਰ ਰੁਪਏ ਵਾਂਗੂ ਉੱਡ ਗਿਆ ਟਰੈਕਟਰ ਚੋਂ।
ਕੋਈ ਗੱਲ ਨਹੀਂ। ਹਾਂ, ਇਹ ਮੰਦੇ ਦੀਆਂ ਨਿਸ਼ਾਨੀਆਂ,
ਤੇ ਕੰਡੀਸ਼ਨ ਦੇਖੋ, ਮੰਦੇ ਦੀਆਂ ਨਿਸ਼ਾਨੀਆਂ। ਇੱਕ ਤਾਂ ਇਹਨਾਂ ਦੇ ਲਾਈਟ ਨਹੀਂ ਆਉਂਦੀ, ਆ ਵੀ ਮੰਦਾ ਹੋ ਗਿਆ ਕਿਸਾਨਾਂ ਨੂੰ ਹੈ ਖੇਤਾਂ ਵਾਲੀ ਜਮਾ।
ਬੁਰਾ ਹਾਲ ਆ ਯਾਰ, ਕੀ ਕਰਕੇ
ਅੱਗੇ ਆ ਗਿਆ ਜੀ ਨੌ ਮਾਡਲ ਤਰਵੰਜਾ ਦਸ, ਕਾਲੇ ਢਿੱਡ ਵਾਲਾ। ਡਿਮਾਂਡ ਇਹ ਟਰੈਕਟਰ ਦੀ ਬਹੁਤ ਆ। ਪੋਲੋ ਦੇ ਟਾਇਰ ਲੱਗਿਆ ਜਮਾ ਨਵੇਂ ਮਗਰਲੇ, ਫਰੰਟ ਟਾਇਰ ਵੀ ਚੰਗੇ ਪਏ ਆ।
ਮਹਿੰਗੇ ਟਾਇਰ ਆ ਇਹ ਮਗਰਲੇ, ਪੂਰੇ ਮਹਿੰਗੇ ਟਾਇਰ ਆ
ਕਿਵੇਂ ਪੂਰੇ ਮਹਿੰਗੇ ਟਾਇਰ ਆ, ਤੇ ਉਹ ਤਾਂ ਗੁੱਡ ਕੋਈ ਦੱਸੀ ਜਾਂਦੀ ਆ ਟਰੈਕਟਰ ਦੀ। ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਇਹ?
ਯਾਰ। ਟਰੈਕਟਰ ਤਾਂ ਇਹ ਚਾਰ ਲੱਖ ਪੈਂਹਠ ਹਜ਼ਾਰ ਦੇ ਕੀ ਪੰਜ ਲੱਖ ਦੇ ਵਿਕਣ ਵਾਲਾ, ਅੱਜ ਮੰਦੇ ਦੀ ਨਿਸ਼ਾਨੀ ਹੈ।
ਹਾਂ, ਸਹੀ ਗੱਲ ਆ। ਤੇ ਹੁਣ ਕਿੰਨੇ ਦਾ ਦੇਵੇਗਾ?
ਪੰਜ ਪੰਜ ਲੱਖ ਦੇ ਆਮ ਵੇਚੇ ਆ ਟਰੈਕਟਰ।
ਤੇ ਇੰਜਨ ਉਂਜਨ ਜਮਾ ਸੁੱਕਾ ਪਿਆ, ਕਿੰਨੇ ਦਾ ਦੇਵੇਗਾ ਟਰੈਕਟਰ?
ਇਹਨੂੰ ਹੋਈ ਕਮੀ ਨਹੀਂ, ਗਾਰੰਟੀ ਹੈ, ਵਾਹ ਕੇ ਲੈ ਜੇ ਬੰਦਾ।
ਠੀਕ ਹੈ, ਕਾਗਜ਼ ਪੱਤਰ ਓਕੇ?
ਓਕੇ ਹੈ ਵੀਰੇ, ਐਨਓਸੀ ਮਿਲੂਗੀ ਇਹਦੀ।
ਕਾਗਜ਼ ਪੱਤਰ ਵੀ ਓਕੇ ਆ।
ਪਾਸਿੰਗ 'ਚ ਪਿਆ ਇਹ ਟਰੈਕਟਰ, ਇਹ ਪਾਸਿੰਗ 'ਚ ਪਿਆ ਹੈ।
ਇਹ ਪਾਸਿੰਗ ਚ ਆ। ਆ ਕਿੰਨੇ ਦਾ ਬਣੂ?
ਇਹ ਸਾਢੇ ਚਾਰ ਦਾ ਦੇ ਦਿਆਂਗੇ ਯਾਰ,
ਸਾਢੇ ਚਾਰ ਲੱਖ ਦਾ ਮਿਲ ਜੂ ਮਿੱਤਰੋ ਟਰੈਕਟਰ ਇਹ।
ਹੋਰ ਦੱਸ।
ਪੰਦਰਾਂ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਚੋਂ ਘੱਟ ਜੂ, ਦਿੰਦਾ ਨਹੀਂ।
ਦਿੰਦਾ ਨਹੀਂ ਕੋਈ ਇਸ ਰੇਟ 'ਚ, ਇਹ ਵੀ ਗਾਰੰਟੀ ਹੈ
ਬਾਕੀ ਨੌ ਮਾਡਲ ਆ, ਟਾਇਰ ਜਮਾ ਨਵੇਂ ਆ। ਜਿਵੇਂ ਕਿ ਜੀ
ਯਾਰ। ਬਾਈ ਸਵਾ ਪੰਜ ਪੰਜ ਲੱਖ ਦੇ ਵਿਕਿਆ ਟਰੈਕਟਰ।
ਟਾਇਰਾਂ ਦੇ ਜੇ ਆਪਾਂ ਰੇਟ ਦੀ ਗੱਲ ਕਰੀਏ, ਪੋਲੋ ਦੇ ਆ।
ਟਾਇਰ ਇਹਦੇ ਸੋਲਾਂ ਵਾਲੇ ਆ ਨਾ, ਇਹਦਾ ਤੇਰਾਂ ਵਾਲਾ ਜਿਹੜਾ ਆਹ ਪੋਲੋ ਵਰਾਟ ਹੈ, ਤੇਰਾਂ ਛੇ ਅਠਾਈ ਦਾ ਟਾਇਰ ਹੀ ਚਾਲੀ ਹਜ਼ਾਰ ਰੁਪਏ ਦਾ।
ਹਾਂ, ਸੋਲਾਂ ਵਾਲੇ। ਹਾਂ, ਠੀਕ ਹੈ। ਤੇ ਇਹਦੇ ਪੋਲੋ ਦੇ ਟਾਇਰ ਲੱਗੇ ਵੇ ਆ।
ਇਹ ਸੱਠ ਹਜ਼ਾਰ ਤੋਂ ਪਾਰ ਆ ਟਾਇਰ ਅਪੋਲੋ ਦਾ ਟਾਇਰ।
ਅੱਗੇ ਆ ਗਿਆ ਮਿੱਤਰੋ ਸਾਈਡ ਗੇਅਰ ਸੋਨਾਲੀਕਾ ਡੀ I ਪੈਂਤੀ।
ਪੰਦਰਾਂ ਮਾਡਲ ਚ ਹੈ ਇਹ, ਸਿੰਪਲ ਸਟੀਅਰਿੰਗ ਹੈ,
ਠੀਕ ਹੈ, ਸਿੰਪਲ ਸਟੀਅਰਿੰਗ ਆ, ਪੰਦਰਾਂ ਮਾਡਲ ਆ, ਦੋ ਲੱਖ ਉਨਾਸੀ ਹਜ਼ਾਰ ਰੁਪਿਆ ਡਿਮਾਂਡ ਆ।
ਸਿੰਗਲ ਕਲੱਚ ਹੈ, ਸੁੱਕੀਆਂ ਬ੍ਰੇਕਾਂ ਹੈ, ਸੁੱਕੀਆਂ ਬ੍ਰੇਕਾਂ।
ਸਿੰਗਲ ਕਲੱਚ ਆ, ਸੁੱਕੀਆਂ ਬ੍ਰੇਕਾਂ।
ਦੱਸਾਂਗੇ ਯਾਰ, ਜਿਹੜੀ ਗੱਲ ਹੈ ਕਲੀਅਰ ਦੱਸਾਂਗੇ।
ਕਿੰਨੇ ਦਾ ਬਣੂ? ਕਿੰਨੇ ਦਾ ਬਣੂ ਇਹ? ਦੋ ਉਨਾਸੀ ਡਿਮਾਂਡ ਆ,
ਦੋ ਪਚਵੰਜਾ ਦਾ ਦੇ ਦਾਂਗੇ,
ਦੋ ਲੱਖ ਪਚਵੰਜਾ ਹਜ਼ਾਰ ਰੁਪਿਆ ਟਰੈਕਟਰ ਮਿਲ ਜੂ ਮਿੱਤਰੋ। ਪੱਚੀ ਹਜ਼ਾਰ ਰੁਪਏ ਨੂੰ ਉੱਡ ਗਿਆ, ਚੌਵੀ ਪੱਚੀ ਹੀ ਡਾ ਦਾਂਗੇ ਯਾਰ, ਹੋਰ ਦੱਸੋ।
ਪੱਚੀ ਡਾ ਦਿਆਂਗੇ ਯਾਰ, ਕੋਈ ਗੱਲ ਨਹੀਂ, ਛੱਬੀ ਕਰ ਦਿਆਂਗੇ, ਹੋਰ ਦੱਸ।
ਪੱਚੀ ਛੱਬੂ ਵੀ ਕਰ ਦਾਂਗੇ, ਚੱਕੋ ਮਿੱਤਰੋ, ਸੱਬੂ ਵੀ ਡਾ ਦਾਂਗੇ ਹੁਣ ਤਾਂ।
ਇੰਨੇ ਦਾ ਨਹੀਂ,
ਇਹ ਆ ਜੀ ਪੈਂਤੀ ਦਾ ਸੋਨਾਲੀਕਾ, ਦੋ ਪਚਵੰਜਾ ਕਿਹਾ ਬਾਈ ਨੇ, ਛੱਬੀ ਡਾ ਕੇ ਜਿਵੇਂ ਕਹਦੀਏ ਤਰਵੰਜਾ ਕੁ ਰਹਿ ਗਿਆ ਹਨਾ। ਦੋ ਤਰਵੰਜਾ ਦਾ ਟਰੈਕਟਰ ਢਾਈ ਦੀ ਮਿਲ ਜੂ।
ਢਾਈ ਦਾ ਦੇ ਦਿਆਂਗੇ ਯਾਰ, ਕਿਉਂ ਟੈਨਸ਼ਨ ਪਾ ਰਿਹਾ ਯਾਰ, ਕੋਈ ਚੱਕਰ
ਢਾਈ ਲੱਖ ਰੁਪਏ ਦਾ ਟਰੈਕਟਰ ਮਿੱਤਰੋ ਤੁਹਾਨੂੰ ਇਹ ਮਿਲ ਜੂ। ਮਾਡਲ ਹੈਗਾ ਇਹ ਪੰਦਰਾਂ ਮਾਡਲ ਆ।
ਪੰਦਰਾਂ ਬਾਈ,
ਤੇ ਜਦੋਂ ਪੈਂਤੀ ਦੇ ਆਏ ਆਏ ਸੀ, ਜਿਵੇਂ ਕਹਦੀਏ ਭੱਠਿਆਂ ਤੇ ਕਿਰਾਂ ਆਸਾ ਖਤਮ ਕਰਤਾ ਸੀ ਇਹਨਾਂ ਨੇ।
ਇਹ ਅੱਜ ਵੀ ਚੱਲਦਾ ਬਾਈ, ਇਹਦਾ ਦੌਰ ਤਾਂ ਸਦਾ ਹੀ ਆ।
ਅੱਜ ਵੀ ਚੱਲਦਾ,
ਇਹ ਬਾਹੀ 'ਚ ਵੀ ਚੱਲਦਾ, ਭੱਠੇ ਤੇ ਵੀ ਚੱਲਦਾ, ਟਰਾਲੀ ਤੇ ਸਾਰੇ ਕੰਮ ਹੀ ਕਰਦਾ।
ਬਾਈ ਚ ਚੱਲਦਾ, ਭੱਠੇ ਤੇ ਚੱਲਦਾ। ਜਿਵੇਂ ਕਹਿ ਦਈਏ ਆ ਜਿਹੜਾ ਆਸਾ, ਇਹਦੀ ਵਿਕਰੀ ਇਹਦੇ ਕਰਕੇ ਘਟੀ ਆ ਥੋੜੀ ਜਿਹੀ, ਜਿਹੜਾ ਫਰਕ ਪਿਆ ਇਹਨੇ ਪਾਇਆ, ਅੱਜ ਤੱਕ ਨਹੀਂ ਉਹਨੂੰ ਕਿਸੇ ਨੇ ਫਰਕ ਨਹੀਂ ਸੀ ਪਾਇਆ,
ਇਹਦੇ ਕਰਕੇ ਉਹਨੂੰ ਨਹੀਂ ਪਿਆ ਸੀ, ਬਾਕੀ ਝੋਨੇ ਨੇ ਮਾਰਿਆ।
ਬਾਕੀ ਝੋਨੇ ਨੇ ਮਾਰਤਾ ਥੋੜਾ ਜਿਹਾ। ਤੇ ਬਾਕੀ ਮਿੱਤਰੋ ਟਰੈਕਟਰ ਤੁਹਾਨੂੰ ਜਿੰਨੇ ਦਿਖਾਏ ਆ ਸਾਰਿਆਂ ਦੀ ਜਿਵੇਂ ਕਹਦੀਏ ਕਾਗਜ਼ ਪੱਤਰ ਦੀ ਗਾਰੰਟੀ ਹੋ ਜਿਹੜਾ ਲੈ ਕੇ ਜਾਓਗੇ ਹਨਾ। ਤੇ ਰੇਟ ਤੁਹਾਨੂੰ ਦੱਸ ਦਿੱਤਾ, ਕੱਲੇ ਕੱਲੇ ਟਰੈਕਟਰ ਦੀ ਕੰਡੀਸ਼ਨ ਦੱਸਤੀ। ਪਲਾਟ ਨੰਬਰ ਹੈਗਾ ਦੋ, ਤਲਵੰਡੀ ਸਾਬੋ ਮਿੱਤਰੋ। ਟਰੈਕਟਰ ਮੰਡੀ ਬੁੱਧਵਾਰ ਵਾਲੇ ਦਿਨ ਲੱਗਦੀ ਆ। ਬਾਈ ਕੁਲਵੀਰ ਦਾ ਨੰਬਰ ਆਪਣੀ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰਕੇ ਆ ਜਾਓ ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਕੁਲਵੀਰ।
ਧੰਨਵਾਦ ਬਾਈ। ਆਧਾਰ ਕਾਰਡ ਵੀਰਾਂ ਨੂੰ ਫੇਰ ਵੀ ਬੇਨਤੀ ਇੱਕ ਵਾਰੀ ਫੇਰ, ਹਾਂ, ਜਿੰਨੇ ਦਾ ਸੌਦਾ ਬਾਈ ਉਦੋਂ ਤੀਹ ਹਜ਼ਾਰ ਰੁਪਇਆ ਐਕਸਟਰਾ, ਸੱਤਰ ਅੱਸੀ ਹਜ਼ਾਰ ਰੁਪਇਆ ਜੇਬ 'ਚ ਹੈਗਾ ਤਾਂ ਫੇਰ ਹੀ ਟਰੈਕਟਰ ਦਾ ਸੌਦਾ ਦਾ ਫਾਇਦਾ।
ਆਧਾਰ ਕਾਰਡ ਵਾਲੇ ਨੂੰ ਫੇਰ ਬੇਨਤੀ ਹੈ। ਠੀਕ ਹੈ, ਠੀਕ ਹੈ, ਕਾਪੀ ਕੂਪੀ ਦੇ ਖਰਚੇ ਆ ਜਾਂਦੇ ਆ ਮਿੱਤਰੋ।
ਕਾਪੀ ਕੂਪੀ ਦੇ ਵੀਰੇ ਖਰਚੇ ਆ ਜਾਂਦੇ ਆ।
ਬਾਕੀ ਜਿਹੜਾ ਕੁਛ ਹੋਊ ਤੁਹਾਡੇ ਮੂਹਰੇ ਹੋਊ, ਵੱਡੀ ਗੱਲ ਆ।
ਆਪਾਂ ਕਹਿ ਦਿੰਦੇ ਆ ਯਾਰ ਆਧਾਰ ਕਾਰਡ ਲਿਆਓ ਟਰੈਕਟਰ ਲੈ ਜਾਓ, ਨਹੀਂ ਵੀਰੇ, ਇੱਕ ਤਾਂ ਅੱਸੀ ਪਰਸੈਂਟ ਲੋਨ ਹੁੰਦਾ, ਟਰੈਕਟਰ ਦੇ ਉੱਤੇ।
ਹੂੰ ਹਾਂ, ਅੱਸੀ ਪਚਾਸੀ ਪਰਸੈਂਟ
ਸਿਬਲ ਸਹੀ ਹੋਊਗਾ, ਅੱਸੀ ਪਰਸੈਂਟ ਲੋਨ ਹੁੰਦਾ। ਬਾਕੀ ਕੁਛ ਬਾਈ ਖਰਚੇ ਪੈ ਜਾਂਦੇ ਆ, ਉਹ ਫਾਈਲ ਦਾ ਤਾਂ ਨਾ ਹੁੰਦਾ, ਬੀਮਾ ਤੇ ਨਾ ਕਰਾਈ ਤੇ ਐਚ ਬੀ ਚੜਨ ਦਾ ਹੀ ਖਰਚਾ ਹੁੰਦਾ ਹੈਗਾ।
ਇਹ ਚੜਨ ਦਾ ਖਰਚਾ ਪੈ ਜਾਂਦਾ,
ਇਹ ਖਰਚੇ ਲੱਗਦੇ ਹੀ ਲੱਗਦੇ ਆ। ਜਿਵੇਂ ਉਹ ਕਹਿ ਦਈਏ ਵੀ ਜ਼ਮੀਨ ਲੈ ਲੈ ਯਾਰ ਕਰੋੜ ਨੂੰ, ਜ਼ਮੀਨ ਲੈ ਲੈ ਪੰਜ ਲੱਖ ਨੂੰ ਕਿੱਲਾ, ਰਜਿਸਟਰੀ ਖਰਚਾ ਤਾਂ ਲੱਗਣਾ ਹੀ ਲੱਗਣਾ।
ਲੱਗਣਾ ਹੀ ਲੱਗਣਾ।
ਉਹ ਕੰਮ ਹੈ ਇਹ।
ਕਰ ਦੋ ਦੱਬ ਕੇ ਸ਼ੇਅਰ। ਧੰਨਵਾਦ ਵੀ ਕੁਲਵੀਰ।
ਧੰਨਵਾਦ ਬਾਈ ਬਹੁਤ ਬਹੁਤ।
ਇੱਕ ਡੇਢੇ ਫੋਨ ਨਾਲ ਫੋਟੋ ਲਾਣੀ।